ਅ, ਅ, ਸੁਖਦੇਵ ਜੀ, ਅ, ਜਿਸ ਤਰ੍ਹਾਂ ਕਈ ਵਾਰੀ ਹੋਰ ਏਜੰਟਾਂ ਦੇ ਥਰੂ ਗਿਆ ਹੁੰਦਾ ਬੰਦਾ ਇਟਲੀ ਦੇ ਵਿੱਚ, ਉੱਥੇ ਕਈ ਵਾਰੀ ਧੋਖਾਧੜੀ ਹੋ ਜਾਂਦਾ, ਉਹ ਉੱਥੇ ਵਿਚਾਰਾ ਭਟਕਦਾ ਰਹਿੰਦਾ ਤੇ ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਇਹ ਹੈ ਜੀ, ਮੈਂ ਤੁਹਾਨੂੰ ਦੱਸਦਾ ਜੀ ਕਿ ਉਹ ਤੇ ਜਿਹੜੇ ਪਾਸੋਂ ਬੰਦੇ ਹੁੰਦੇ ਵਿਚਾਰੇ, ਜਿਹੜੇ ਏਜੰਟਾਂ ਦੇ ਧੱਕੇ ਹੁੰਦੇ ਆ, ਉਹ ਵੀ ਉਹਨਾਂ ਕੋਲ ਜਾ ਕੇ ਰਹਿੰਦੇ ਆ, ਉਹਨਾਂ ਕੋਲ ਕੰਮ ਕਰ ਲੈ ਜਿਹੜੇ ਆ ਉਹਨਾਂ ਦੇ, ਉਹਨਾਂ ਨੂੰ ਵੀ ਕੰਮ ਗੁਰਦੇਵ ਸਿੰਘ ਜੀ ਘੁੰਮਣ ਦਿੰਦੇ ਆ ਕੰਮ।
ਹੂੰ। ਜੀ ਜੀ ਜੀ।
ਠੀਕ।
ਹਾਂ ਦਰਸ਼ਕੋ, ਪਹਿਲਾਂ ਤਾਂ ਅ, ਪਿਆਰ ਭਰੀ ਸਤਿ ਸ੍ਰੀ ਅਕਾਲ ਜੋ ਸਾਡੇ B news Haryana channel ਤੇ ਜੁੜੇ ਨੇ, ਅ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਸਾਡੇ ਚੈਨਲ ਨੂੰ ਪਿਆਰ ਕਰਦੇ ਨੇ, ਜਿਹੜੇ ਹਜੇ ਤੱਕ ਨਹੀਂ ਵੀ ਜੁੜੇ ਸਾਡੇ ਇਸ B news Haryana channel ਤੇ, ਉਹ ਵੀ ਜੁੜਨ। ਸੋ ਸਾਡੇ ਨਾਲ ਅੱਜ ਅਸੀਂ ਪਹੁੰਚੇ ਜੀ ਪਿੰਡ ਸੰਤ ਨਗਰ ਦੇ ਵਿੱਚ। ਸੋ ਸਾਡੇ ਨਾਲ ਮੌਜੂਦ ਨੇ ਸਰਦਾਰ ਸੁਖਦੇਵ ਸਿੰਘ ਜੀ ਸੰਧੂ। ਤਾਂ ਅੱਜ ਦਾ ਜੋ ਵੀਡੀਓ ਬਣਾਉਣ ਦਾ ਸਾਡਾ ਖਾਸ ਮਕਸਦ ਇਹ ਹੈ, ਅ, ਜੋ ਅ, ਵਿਦੇਸ਼ਾਂ ਦੇ ਵਿੱਚ ਬੱਚੇ ਜਾਂਦੇ ਨੇ, ਅ, ਕੋਈ ਸਟੱਡੀ ਤੇ ਜਾਂਦਾ ਹੈ, ਕੋਈ ਵਰਕ ਤੇ ਜਾਂਦਾ ਹੈ, ਉਸ ਮਸਲੇ ਦੇ ਵਿੱਚ ਅਸੀਂ ਅ, ਬਾਈ ਨਾਲ ਅੱਜ ਗੱਲਬਾਤ ਕਰਾਂਗੇ। ਕੱਲ ਇਹਨਾਂ ਦੀ ਸਟੋਰੀ ਦੇਖੀ ਸੀ ਅਸੀਂ, ਅ, ਇੱਕ ਇਹਨਾਂ ਦਾ ਭਤੀਜਾ ਤੇ ਇੱਕ ਇਹਨਾਂ ਦਾ ਬ੍ਰਦਰ ਯਾਨੀ ਭਰਾ ਇਹਨਾਂ ਦਾ, ਉਹ ਕੱਲ ਕਿਸੇ ਦੇਸ਼ ਵਿੱਚ ਗਏ ਨੇ, ਕਿਹੜੇ ਦੇਸ਼ ਵਿੱਚ ਗਏ ਨੇ, ਬਾਕੀ ਦੀ ਗੱਲਬਾਤ ਬਾਈ ਨਾਲ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ B news Haryana ਤੇ।
ਤੁਹਾਡਾ ਵੀ ਬਹੁਤ ਬਹੁਤ ਬੂਟਾ ਸਿੰਘ ਜੀ, B news Haryana ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਤੁਸੀਂ ਪਹੁੰਚੇ ਜੀ।
ਜੀ ਜੀ। ਤਾਂ ਇਹ ਸੁਖਦੇਵ ਸਿੰਘ ਜੀ, ਕੱਲ ਜਿਹੜੇ ਤੁਹਾਡਾ ਇੱਕ ਭਤੀਜਾ ਅਤੇ ਇੱਕ ਤੁਹਾਡਾ ਭਰਾ, ਉਹ ਕਿਹੜੇ ਦੇਸ਼ ਦੇ ਵਿੱਚ ਭੇਜਿਆ ਤੁਸੀਂ ਉਹਨਾਂ ਨੂੰ?
ਹਾਂਜੀ। ਹਾਂਜੀ। ਉਹ ਜੀ ਇੱਕ ਭਤੀਜਾ ਮੇਰਾ ਤੇ ਇੱਕ ਜੀ ਭਰਾ ਛੋਟਾ, ਉਹ ਇਟਲੀ ਵਿੱਚ ਗਏ, ਯੂਰਪ ਕੰਟਰੀ ਦੇ ਵਿੱਚ ਗਏ ਹਨ।
ਹੂੰ। ਜੀ ਜੀ ਜੀ।
ਹਾਂਜੀ।
ਤੇ ਬਾਈ ਜੀ, ਜਿਹੜੇ ਇਹ ਤੁਸੀਂ ਉਹਨਾਂ ਨੂੰ ਭੇਜਿਆ ਜਾਂ ਕੋਈ ਹੋਰ ਏਜੰਟ ਵਗੈਰਾ ਹੈ ਜਾਂ ਕਿਸ ਤਰ੍ਹਾਂ, ਉਹਦੇ ਆਪਾਂ ਦਰਸ਼ਕਾਂ ਨੂੰ ਜਾਣਨਾ ਪਾਈਏ, ਕਿਉਂਕਿ ਵੇਖੋ ਅ, ਲੋਕਾਂ ਨਾਲ ਠੱਗੀਆਂ ਬਾਜ਼ੀਆਂ ਬਹੁਤ ਹੁੰਦੀਆਂ, ਪਰ ਆਪਾਂ ਉਹਲਾ ਕੋਈ ਨਹੀਂ ਰੱਖਣਾ ਕਿਸੇ ਕੋਲ, ਆਪਾਂ ਇਹ ਮਤਲਬ ਇੱਕ ਨੰਬਰ ਗੱਲ ਕਰਨੀ ਹੈ ਨਾ, ਤੇ ਦਰਸ਼ਕਾਂ ਨੂੰ ਵੀ ਪਤਾ ਲੱਗੇ, ਕਿਉਂਕਿ ਲੋਕਾਂ ਨੇ ਸੰਪਰਕ ਵੀ ਕਰਨਾ ਤੁਹਾਡੇ ਨਾਲ ਬਾਅਦ ਦੇ ਵਿੱਚ, ਤਾਂ ਉਹਦੇ ਬਾਰੇ ਆਪਾਂ ਕੋਈ ਦਰਸ਼ਕਾਂ ਨੂੰ ਜਾਣਨਾ ਪਾਈਏ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਇੱਦਾਂ ਜੀ, ਸਾਡੇ ਨਾਲ ਮਤਲਬ ਇਟਲੀ ਦੇ ਵਿੱਚ ਗੁਰਦੇਵ ਸਿੰਘ ਜੀ ਘੁੰਮਣ ਨੇ ਸਤਿਕਾਰਯੋਗ, ਔਰ ਉਹਨਾਂ ਦੀ ਇੱਕ ਫਰਮ ਹੈ ਆਪਣੀ ਘੁੰਮਣ ਐਗਰੀਕਲਚਰ ਦੇ ਨਾਮ 'ਤੇ, ਠੀਕ ਹੈ, ਵਰੋਨਾ ਦੇ ਵਿੱਚ।
ਜੀ। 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 ਜੀ ਜੀ ਜੀ। ਹੂੰ।
ਔਰ ਉਹਨਾਂ ਨੇ ਮੰਨ ਲਓ ਜਦੋਂ ਦੇ ਉਹ ਗਏ ਆ ਜੀ, ਮੈਂ ਨਾ ਜੀ ਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਮੈਂ, ਅਤੇ ਜਿਨ੍ਹਾਂ ਨੇ ਸਾਡੇ ਜਿਹੜੀ ਆ ਸਾਡੇ ਧੰਨ ਭਾਗ ਹੈ ਜੀ ਅਸੀਂ ਜਿਹੜੇ ਇੰਨੇ ਯੋਗ ਹੋਏ ਆ, ਕਿਉਂਕਿ ਸਾਡੇ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ।
ਹੂੰ। ਹੂੰ। ਜੀ ਜੀ, ਉਹੀ ਮੈਂ ਗੱਲ ਕਰਨਾ ਚਾਹੁੰਦਾ ਸੀ ਵੀ ਜਿਵੇਂ ਤੁਹਾ ਤੁਸੀਂ ਇੱਕ ਮਜ਼ਦੂਰ ਆ, ਵੀ ਤੁਹਾਡੇ ਕੋਲੇ ਕੋਈ ਜ਼ਮੀਨ ਜਾਇਦਾਦ ਨਹੀਂ ਗੀ, ਕੋਈ ਤੁਹਾਡੇ ਟਰਾਲੇ ਨਹੀਂ ਚੱਲਦੇ, ਤਾਂ ਇਹ ਬੱਚੇ ਜਿਹੜੇ ਆ, ਕਿਉਂਕਿ ਇਟਲੀ ਵਿੱਚ ਗਏ, ਉੱਥੇ ਪੈਸੇ ਵੀ ਲੱਗਦੇ ਆ, ਤੇ ਪੈਸਾ ਜਿਹੜਾ ਗਰੀਬ ਬੰਦੇ ਕੋਲ ਤੇ ਹੈ ਹੀ ਨਹੀਂਗਾ, ਤਾਂ ਇਹ ਕੋਈ ਤੁਸੀਂ ਜੋਬ ਤੇ ਵੀ ਨਹੀਂ ਗਏ, ਤੁਹਾਡਾ ਪਰਿਵਾਰ ਵੀ ਕੋਈ ਮਤਲਬ ਕੋਈ ਨੌਕਰੀ ਪੇਸ਼ੇ ਵਾਲਾ ਵੀ ਨਹੀਂਗਾ, ਲੇਕਿਨ ਜਿਹੜੇ ਭਰਾ ਤੇ ਭਤੀਜਾ ਘੱਲਿਆ ਉਹਦੇ ਬਾਰੇ ਦੱਸੋ ਵੀ ਉਹ ਅਹ, ਮਤਲਬ ਕਿਵੇਂ ਗਏ ਆ ਉਹ?
ਠੀਕ ਹੈ। ਹਾਂਜੀ। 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 ਹਾਂਜੀ।
ਉਹ ਜੀ ਘੁੰਮਣ ਸਾਹਿਬ ਜੀ ਦੀ ਬਦੌਲਤ ਗਏ ਆ ਜੀ।
ਜੀ।
ਠੀਕ ਹੈ ਜੀ, ਘੁੰਮਣ ਸਾਹਿਬ ਨੇ ਆਪਣੀ ਜਿਹੜੀ ਆ ਯਾਰੀ ਬਹੁਤ ਨਿਭਾਈ ਆ ਸਾਡੇ ਨਾਲ, ਪਰਿਵਾਰਕ ਰਿਲੇਸ਼ਨ ਵਾਂਗੂ ਨਿਭਾਇਆ ਜੀ ਸਾਡੇ ਨਾਲ।
ਹੂੰ ਹੂੰ
ਠੀਕ ਹੈ ਜੀ, ਘੁੰਮਣ ਸਾਹਿਬ ਜਿਹੜੇ ਗੁਰਦੇਵ ਸਿੰਘ ਜੀ ਘੁੰਮਣ ਇੱਕ ਫਰਿਸ਼ਤਾ ਬੰਦੇ ਜੀ, ਬੜੇ ਦਿਲ।
ਜੀ ਜੀ। ਇਹ ਇਹ ਬਾਈ ਕਿਹੜੇ ਪਿੰਡ ਦੇ ਆ ਇਹ?
ਹਾਂਜੀ, ਇਹ ਆਪਣੇ ਪਿੰਡ ਸੰਤ ਨਗਰ ਦੇ ਜੀ, ਸੰਤ ਨਗਰ ਦੇ ਜੀ।
ਅੱਛਾ, ਇੱਥੋਂ ਦੇ ਹੀ ਆ ਜੀ।
ਉਹ ਬੜੇ ਆਪ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਗਏ ਸੀ।
ਹੂੰ
ਉਹਨਾਂ ਸਾਡੇ ਨਾਲ ਬੜੇ ਚਿਰ ਦਾ ਮਤਲਬ ਵਾਅਦਾ ਕੀਤਾ ਸੀ, ਹਾਂਜੀ, ਕਿ ਤੁਹਾਡੇ ਬੰਦੇ ਜਿਹੜੇ ਆ ਉਹ ਲੈ ਕੇ ਜਾਊਂਗਾ ਮੈਂ।
ਆ ਪਰਿਵਾਰ ਰਿਲੇਸ਼ਨ ਆ। ਹੂੰ ਹੂੰ।
ਉਦੋਂ ਪਹਿਲਾਂ ਵੀ ਉਹਨਾਂ ਨੇ ਹੋਰ ਵੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਾਫੀ ਬੰਦੇ ਕਿ ਸਾਡਾ ਜਿਹੜਾ ਸੰਤ ਨਗਰ ਪਿੰਡ ਅੱਧਾ ਲੈ ਕੇ ਗਏ ਉੱਥੇ। ਉਹਦੇ ਬਾਅਦ ਕਰੀ ਵਾਲਾ ਹੋ ਗਿਆ ਆਪਣੇ ਇਲਾਕਾ, ਉਹ ਪਿੰਡ ਘੱਟੋ ਘੱਟ ਵੀ ਅੱਧੇ ਪਿੰਡ ਦੇ ਲਾਗੇ ਮਤਲਬ ਕਰੀਬ ਦੇ ਲੈ ਗਏ ਨੇ ਉਹ ਉੱਥੇ, ਮਤਲਬ ਯੂਰਪ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੂੰ ਵਰਕ ਦਵਾਇਆ ਉੱਥੇ, ਔਰ ਉੱਥੇ ਉਹਨਾਂ ਨੇ ਪੂਰਾ ਉਹਨਾਂ ਦਾ ਹੀ ਮਤਲਬ ਕੀਤਾ ਵਾ।
ਇਹ ਵੀਰ ਜੀ, ਜਿਹੜੇ ਬੱਚੇ ਇੱਥੋਂ ਜਾਂਦੇ ਆ ਉੱਥੇ ਵਰਕ ਪਰਮਿਟ ਜਾਂਦੇ ਆ, ਤਾਂ ਇਹ ਇੱਥੋਂ ਸਟੱਡੀ ਤੇ ਮਤਲਬ ਪਹਿਲਾਂ ਜਾਂਦੇ ਉੱਥੇ ਵਰਕ ਜਾ ਕੇ ਲੱਗਦਾ ਜਾਂ ਇੱਥੋਂ ਲੱਗ ਕੇ ਹੀ ਜਾਂਦਾ ਵੀਜ਼ਾ ਉਹਨਾਂ ਦਾ?
ਹਾਂਜੀ ਹਾਂਜੀ, ਵਰਕ ਪਰਮਿਟ 'ਤੇ ਜਾਂਦੇ। ਨਹੀਂ ਜੀ, ਇੱਥੋਂ ਵਰਕ ਪਰਮਿਟ 'ਤੇ ਲੱਗਦਾ ਜੀ। ਉਹ ਨਿਊ ਲੋਸਟਾ ਹੁੰਦਾ ਉੱਧਰ ਤਾਂ, ਮਤਲਬ ਨਿਊ ਲੋਸਟਾ ਨੇ ਜਿਵੇਂ ਆਪਾਂ ਵਰਕ ਪਰਮਿਟ ਕਹਿ ਦਿੰਦੇ ਆਪਾਂ, ਉੱਧਰ ਨਿਊ ਲੋਸਟਾ ਹੁੰਦਾ ਜੀ, ਉਹ ਮਿਲਦਾ ਵਾ ਨਿਊ ਲੋਸਟਾ ਦਾ, ਕਿਉਂਕਿ ਉੱਧਰ ਦੇ ਐਗਰੀਕਲਚਰ ਫਰਮ ਆ ਅਤੇ ਉਹ ਫਿਰ ਇਹਨਾਂ ਰੋਂ ਇਹਨਾਂ ਰਾਹੀਂ ਮਤਲਬ ਪੇਪਰ ਲੱਗਦੇ ਆ, ਬੰਦਿਆਂ ਦੀ ਲੋੜ ਹੁੰਦੀ।
ਹੂੰ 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 ਅੱਛਾ, ਇਹ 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 ਸੁਖਦੇਵ ਸਿੰਘ ਜੀ ਉਹ ਰਜਿਸਟਰਡ ਹੈ, ਮਤਲਬ ਇੱਕ ਨੰਬਰ ਦਾ ਕੰਮ ਹੈ, ਕੋਈ ਠੱਗੀਬਾਜ਼ੀ ਵਾਲਾ ਤਾਂ ਨਹੀਂ ਵੀ?
ਹਾਂਜੀ ਹਾਂਜੀ, ਰਜਿਸਟਰਡ ਜੀ ਉੱਧਰ ਦੀ ਫਰਮ। ਹਾਂਜੀ, ਇੱਕ ਨੰਬਰ ਦਾ ਕੰਮ। ਨਾ ਜੀ ਨਾ ਜੀ, ਤੁਸੀਂ ਆਸੇ ਪਾਸੇ ਪਿੰਡਾਂ ਦੇ ਵਿੱਚ ਪਤਾ ਕਰ ਸਕਦੇ ਹੋ, ਸੰਤ ਨਗਰ, ਕਰੀ ਵਾਲਾ, ਦਮਦਮਾ, ਕਾਫੀ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਤਾਂ ਮੰਨ ਲਓ ਜੋ ਉੱਥੇ ਗਏ ਨੇ, ਇਹਨਾਂ ਤੇ ਕਾਫੀ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਜੀ ਉੱਥੇ।
ਹੂੰ
ਇਹਨਾਂ ਦੇ ਆਪ ਤੇ ਜਿਹੜੇ ਲਿਜਾਂਦੇ ਜਾਂਦੇ, ਇਹ ਨਹੀਂ ਗੱਲ ਹੈਗੀ ਕਿ ਆਪ ਲੈ ਕੇ ਜਾਂਦੇ ਨਾ, ਉਹ ਜਿਹੜੇ ਪਾਸਿਓਂ ਬੰਦੇ ਆਉਂਦੇ ਆ, ਜਿਹਨੇ ਏਜੰਟ ਜਿਵੇਂ ਲੈ ਮਤਲਬ ਇੱਥੋਂ ਭੇਜ ਦਿੰਦੇ ਪਾਸਿਓਂ ਤੋਂ।
ਹੂੰ
ਹੁਣ ਇੱਕ ਵਾਰ ਦੀ ਮੈਂ ਤੁਹਾਨੂੰ ਗੱਲ ਦੱਸਦਾ ਸੀ, ਮੇਰਾ ਮਿੱਤਰ ਸੀ ਕੋਈ, ਉਹਨੇ ਫੋਨ ਕੀਤਾ, ਕਰਨਾਲ ਤੋਂ ਸੀ ਮੁੰਡਾ ਗਿਆ ਸੀ ਉੱਥੇ, ਕਰਨਾਲ ਤੋਂ ਗਿਆ ਸੀ, ਉਹ ਜਾ ਕੇ ਏਜੰਟਾਂ ਨੇ ਉੱਥੇ ਛੱਡਤਾ ਉਹਨਾਂ ਨੂੰ।
ਹੂੰ ਹੂੰ
ਠੀਕ ਹੈ ਜੀ, ਤੇ ਉਹ ਬਾਅਦ 'ਚ ਉਹਨਾਂ ਨੂੰ ਕੋਈ ਉੱਥੇ ਕੰਮ ਨਾ ਲੱਭੇ, ਕੋਈ ਪੁੱਛਣ ਵਾਲਾ ਹੈ ਨਹੀਂ ਸੀ।
ਹੂੰ
ਫਿਰ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਤੁਹਾਡਾ ਬੰਦਾ ਹੈਗਾ ਉੱਥੇ।
ਹੂੰ
ਫਿਰ ਮੈਂ ਭਾਜੀ ਨੂੰ ਫੋਨ ਕੀਤਾ ਜੀ, ਗੁਰਦੇਵ ਸਿੰਘ ਨੂੰ।
ਹੂੰ
ਉਹਨਾਂ ਨੇ ਫਿਰ ਮੰਨ ਲਓ ਕੀ ਕੀਤਾ ਕਿ ਫੋਨ ਕਰਕੇ ਉਹ ਬੰਦੇ ਦਾ ਪਤਾ ਲਿਆ, ਉਹਦੇ ਤੋਂ ਹਜ਼ਾਰ ਕਿਲੋਮੀਟਰ ਦੂਰ ਸੀ।
ਹੂੰ
ਉਹਨੇ ਫਿਰ ਉੱਥੇ ਹੀ ਉਹ ਫੋਨ ਕਰਕੇ ਉੱਥੇ ਬੰਦਿਆਂ ਦੀ ਉੱਥੇ ਸੈਟਿੰਗ ਉਹਦੀ ਕਰਵਾਈ, ਕੰਮ 'ਤੇ ਲਵਾਇਆ ਉਹਨੂੰ।
ਜੀ
ਕਿ ਏਡੇ ਵੱਡੇ ਵਧੀਆ ਜਿਹੜੇ ਦੂਜੇ ਏਜੰ ਸਾਡੇ ਇਹਦੇ ਨੇ ਗੁਰਦੇਵ ਸਿੰਘ ਘੁੰਮਣ ਦਾ ਏਜੰਟ ਵਾਲਾ ਕੰਮ ਨਹੀਂ ਹੈਗਾ ਜੀ ਇਹਨਾਂ ਦਾ।
ਜੀ।
ਇੱਕ ਤੇ ਮੰਨ ਲਓ ਕਿ ਸਮਾਜ ਸੇਵੀ ਕੰਮ ਹੈ ਉਹਨਾਂ ਦਾ ਸਿਸਟਮ, ਅਤੇ ਹੁਣ ਲੀਗਲ ਪ੍ਰੋਸੈਸ ਦੇ ਨਾਲ ਕੰਮ ਕਰਦੇ ਨੇ ਉਹ।
ਇਹ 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 ਮਤਲਬ ਆਪ ਵੀ ਕਿਸਾਨ ਹੈ ਤੇ ਉੱਥੇ ਜਿਹੜੀ ਜ਼ਮੀਨ ਤੇ ਜੇ ਮਤਲਬ ਲੈ ਕੇ ਜਾਂਦੇ ਆ, ਉੱਥੇ ਕੰਮ ਕਾਹਦਾ ਕਰਵਾਉਂਦੇ ਉਹਨਾਂ ਮੁੰਡੇ ਜਿਹੜੇ ਇੱਥੋਂ ਜਾਂਦੇ, ਉਹਨਾਂ ਕੋਲ ਕਾਹਦਾ ਕੰਮ?
ਆਪ ਵੀ ਕਿਸਾਨ ਨੇ। ਉੱਥੇ ਐਗਰੀਕਲਚਰ ਦਾ ਕੰਮ ਹੈ ਜੀ।
ਨਹੀਂ, ਐਗਰੀਕਲਚਰ ਦੇ ਵਿੱਚ ਤੇ ਜਿਵੇਂ ਹੁਣ ਖੇਤੀ ਵੀ ਆ ਜਾਂਦੀ ਆ, ਤੇ ਐਗਰੀਕਲਚਰ ਦੇ ਵਿੱਚ ਸਬਜ਼ੀਆਂ ਭਾਜੀਆਂ ਵੀ ਆ ਜਾਂਦੀਆਂ, ਤੇ ਉਹਦੇ ਵਿੱਚ ਕਿਹੜਾ ਕੰਮ ਜ਼ਿਆਦਾ ਉੱਥੇ?
ਹਾਂਜੀ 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 ਹਾਂਜੀ। ਐਗਰੀਕਲਚਰ ਵਿੱਚ ਜਿਵੇਂ ਸਬਜ਼ੀਆਂ ਇਹਨਾਂ ਦਾ ਕੰਮ, ਫਲ ਫਰੂਟ ਤੋੜਨੇ ਉਹਨਾਂ ਵੀ ਕੰਮ ਹੈ, ਫੈਕਟਰੀਆਂ ਦੇ ਵਿੱਚ ਵੀ ਕੰਮ ਹੈਗੇ ਆ।
ਹੂੰ ਹੂੰ
ਠੀਕ ਹੈ ਜੀ, ਪੱਕੇ ਕਰਾਉਣ ਦਾ ਵੀ ਕੰਮ, ਜਦੋਂ ਮੰਨ ਲਓ ਜਿਹੜੇ ਬੰਦੇ ਆਸੇ ਪਾਸੋਂ ਆ ਜਾਂਦੇ ਉਹਨਾਂ ਨੂੰ ਵਿਚਾਰਿਆਂ ਨੂੰ, ਜਿਹੜੇ ਦੂਜੇ ਮੰਨ ਲਓ ਅਦਰ ਸਟੇਟਾਂ ਤੋਂ ਬੰਦੇ ਆਉਂਦੇ, ਦੂਜੇ ਏਜੰਟਾਂ ਦੇ ਜਿਹੜੇ ਧੱਕੇ ਚੜ੍ਹੇ ਹੁੰਦੇ ਆ, ਠੀਕ ਆ, ਉਹ ਤਾਂ ਉਹਨਾਂ ਦੀ ਵੀ ਹੈਲਪ ਕਰਦੇ, ਉਹਨੂੰ ਕੰਮ ਦਿੰਦੇ ਆਪਣੇ ਫਰਮ 'ਤੇ।
ਹੂੰ ਅੱਛਾ ਸੁਖਦੇਵ ਜੀ, ਜਦੋਂ ਇਹ ਗੁਰਦੇਵ ਸਿੰਘ ਜੀ ਘੁੰਮਣ ਇੱਥੋਂ ਬੰਦਿਆਂ ਨੂੰ ਲੈ ਕੇ ਜਾਂਦਾ, ਤੁਸੀਂ ਮਤਲਬ ਲਾ ਲਾ ਵੀ ਉਹਨਾਂ ਦੇ ਡਾਕੂਮੈਂਟ ਲਾਉਂਦੇ ਹੋ ਹਨਾ, ਤੇ ਉੱਥੇ ਪਾਸ ਹੋ ਜਾਂਦੇ ਆ, ਚਾਹੇ ਆ ਜਾਂਦੇ ਆ, ਉਹਨਾਂ ਦਾ ਵੀਜ਼ਾ ਲੱਗ ਕੇ ਆ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਕਿੰਨ ਕਿੰਨਾ ਸਮਾਂ ਲੱਗ ਜਾਂਦਾ ਵੀ ਕਿੰਨੇ ਪਹਿਲਾਂ ਜਿਹੜਾ ਵਰਕ ਪਰਮਿਟ ਕਿੰਨੇ ਸਮੇਂ ਦਾ ਲੱਗਦਾ?
ਇਹ ਜੀ ਜਾਂ ਨੌ ਮਹੀਨੇ ਦਾ ਹੁੰਦਾ ਜੀ ਜਾਂ ਛੇ ਮਹੀਨੇ ਦਾ ਨਿਕਲਦਾ ਜੀ।
ਹੂੰ। ਅੱਛਾ, ਤੇ ਉਸ ਤੋਂ ਬਾਅਦ ਫਿਰ ਉੱਥੇ ਵੱਧ ਜਾਂਦਾ?
ਹਾਂਜੀ, ਉੱਥੇ ਜਾ ਕੇ ਵੱਧ ਜਾਂਦਾ ਜੀ। ਉੱਥੋਂ ਫਿਰ ਲੀਗਲ ਪ੍ਰੋਸੈਸ ਹੁੰਦਾ ਜੀ, ਉਹਨਾਂ ਦੀ ਜਿਹੜੀ ਫਿੰਗਰਪ੍ਰਿੰਟ ਹੁੰਦੇ ਆ ਉੱਥੇ ਜਾ ਕੇ ਜਿਹੜਾ ਜਿਹੜੀ ਉਹਨਾਂ ਪ੍ਰੋਸੈਸਿੰਗ ਸ਼ੁਰੂ ਹੋ ਜਾਂਦੀ ਹੈ ਜੀ ਜਾ ਕੇ, ਠੀਕ ਹੈ, ਉੱਥੋਂ ਦੀ ਕਾਰਵਾਈ ਜਿਹੜੀ ਹੁੰਦੀ ਹੈ।
ਹੂੰ। ਹੂੰ। ਤੇ ਪ- ਪੱਕਾ ਕਿੰਨੇ ਸਮੇਂ 'ਚ ਹੋ ਜਾਂਦਾ ਜਦੋਂ ਇੱਥੋਂ ਇੱਕ ਵਾਰੀ ਚੱਲ ਜਾਂਦਾ ਵੀ ਨੌ ਮਹੀਨੇ ਦਾ ਵੀਜ਼ਾ ਲੱਗ ਕੇ ਚੱਲ ਗਿਆ, ਤੇ ਪੱਕਾ ਕਿੰਨੇ ਚਿਰ 'ਚ ਹੋ ਜਾਂਦਾ?
ਹਾਂਜੀ। ਹਾਂਜੀ। ਪੱਕਾ ਜੀ ਉੱਧਰ ਦੀ ਸਰਕਾਰ ਦੇ ਬੇਸ 'ਤੇ ਹੁੰਦਾ ਜੀ।
ਹੂੰ।
ਸਰਕਾਰ ਨੇ ਉੱਧਰ ਪੱਕੇ ਕਰਨੇ ਹੁੰਦੇ ਬੰਦੇ, ਕਰਨ ਨੂੰ ਤੋਂ ਛੇ ਮਹੀਨੇ 'ਚ ਕਰ ਦੇਣ, ਕਰਨ ਨੂੰ ਉਹ ਦੋ ਮਹੀਨੇ 'ਚ ਵੀ ਕਰ ਦੇਣ, ਕਰਨ ਨੂੰ ਉਹ ਮੰਨ ਲਓ ਸਾਲ ਦੇ ਵਿੱਚ ਵੀ, ਦੋ ਸਾਲਾਂ 'ਚ ਵੀ ਕਰ ਦਿੰਦੇ ਆ।
ਹੂੰ। ਹੂੰ। ਹੂੰ।
ਬਾਕੀ ਇਹ ਆਪਣੇ ਵੱਲੋਂ ਜਿਹੜੇ ਆ ਫਾਰਮ ਜਿਹੜੇ ਆ ਉਹਨਾਂ 'ਤੇ ਜਾਂਦੇ ਹੀ ਫਿੰਗਰਪ੍ਰਿੰਟ ਹੈ ਜਾਂ ਉਹਨਾਂ ਦੇ ਫਾਰਮ ਲਾ ਦਿੰਦੇ ਆ।
ਨਹੀਂ, ਇਹ ਇਹ ਕਿਹੜੇ ਕਿਹੜੇ ਪਿੰਡ ਦੇ ਇੱਧਰੋਂ ਇਲਾਕੇ ਦੇ ਵਿੱਚ, ਜਿਵੇਂ ਤੁਸੀਂ ਕਿਹਾ ਵੀ ਕਰੀ ਵਾਲੇ ਤੋਂ ਹੋਰ ਚ- ਚਾਰ ਸਵੇਰੇ ਪਿੰਡਾਂ ਚੋਂ ਗਏ ਆ, ਉਹ ਬੱਚੇ ਜਿਹੜੇ ਪਹਿਲਾਂ ਤੋਂ ਗਏ ਸੀ ਉਹ ਪੱਕੇ ਹੋ ਗਏ ਆ?
ਹਾਂਜੀ। ਹਾਂ ਹਾਂਜੀ, ਕਾਫੀ ਪੱਕੇ ਹੋ ਗਏ ਬੰਦੇ, ਉਹ ਪੱਕੇ ਹੋ ਕੇ ਵਾਪਸੀ ਵੀ ਚਲ ਗਏ ਆ।
ਜੀ। ਤੋ ਦਰਸ਼ਕਾਂ ਨੂੰ ਆਪ- ਦਰਸ਼ਕਾਂ ਨੂੰ ਆਪਾਂ ਕੋਈ ਪਿੰਡਾਂ ਦੇ ਹੋਰ ਵੀ ਦੱਸ ਸਕਦੇ ਵੀ ਇਸ ਤੋਂ ਇੱਥੋਂ ਗਏ ਬੱਚੇ?
ਹਾਂਜੀ, ਪੰਜਾਬ 'ਚੋਂ ਗਏ ਆ, ਕਰੀ ਵਾਲਾ ਸਾਡਾ ਹੋ ਗਿਆ, ਦਮਦਮਾ ਹੋ ਗਿਆ, ਸੰਤ ਨਗਰ ਹੋ ਗਿਆ, ਤਲਵਾੜਾ ਹੋ ਗਿਆ, ਕ ਆਪਣਾ ਹਿੰਮਤਪੁਰਾ, ਨਕੋੜਾ, ਰਾਣੀਆਂ, ਇੱਧਰ ਮਤਲਬ ਸਿਰਸਾ ਹੋ ਗਿਆ, ਐਰਵਾਂ, ਰਤੀਆ, ਅਤੇ ਮਤਲਬ ਟੋਟਲੀ ਸਮਝੋ ਹਰਿਆਣੇ ਦੇ ਵਿੱਚੋਂ ਕੋਈ ਇਹੋ ਪਿੰਡ ਨਹੀਂ ਹੈਗਾ ਜਿੱਥੋਂ ਬੰਦਾ ਆਪਣੀ ਉਹਨਾਂ ਕੋਲ ਪਹੁੰਚ।
ਹਾਂ। ਹੂੰ। ਹੂੰ। ਨਹੀਂ, ਇਹ ਮਤਲਬ ਵੀ ਤੁਸੀਂ ਜਿਵੇਂ ਬਾਰਾਂ ਮਹੀਨੇ ਤੀਹ ਦਿਨ ਹੀ ਅਹ, ਜਿਸ ਤਰ੍ਹਾਂ ਇਹ ਘੱਲਦੇ ਰਹਿੰਦੇ ਬਾਹਰ, ਅਹ, ਜਿਵੇਂ ਗੁਰਦੇਵ ਘੁੰਮਣ ਉਹ ਲਿਜਾਂਦਾ ਰਹਿੰਦਾ ਜਾਂ ਉਹਦੇ ਕੋਈ ਸਮਾਂ ਹੁੰਦਾ, ਜਿਸ ਤਰ੍ਹਾਂ ਕੋਈ ਵੈਕੈਂਸੀਆਂ ਨਿਕਲਦੀਆਂ ਉਦੋਂ ਡਾਕੂਮੈਂਟ ਲੱਗਦੇ, ਉਹਦੇ ਬਾਰੇ ਵੀ ਦੱਸਿਓ ਦਰਸ਼ਕਾਂ ਨੂੰ।
ਹਾਂਜੀ। ਹਾਂਜੀ ਹਾਂਜੀ। ਉਹ ਜੀ ਐਵੇਂ ਜੀ ਉੱਧਰੋਂ ਜਦੋਂ ਮੰਨ ਲਓ ਪੇਪਰ ਨਿਕਲਦੇ ਆ, ਪੇਪਰ ਲੱਗ ਪੇਪਰ ਦੀ ਇਹ ਮੰਨ ਲਓ।
ਹੂੰ। ਪੇਪਰ ਕਦੋਂ ਨਿਕਲਦੇ ਆ ਇਹ? ਕਿਹੜੇ ਮਹੀਨੇ 'ਚ ਨਿਕਲਦੇ? ਕਿਉਂਕਿ ਕਈ ਵਾਰੀ ਅ, ਆਪਣੇ ਏਜੰਟ ਭਰਾ ਹੋਰ ਵੀ ਆ ਤੇ ਪ- ਕਈ ਵਾਰੀ ਲੋਕਾਂ ਨੇ ਅ, ਪੰਜਾਬ ਦੇ ਜਾਂ ਹਰਿਆਣੇ ਦੇ ਡਾਕੂਮੈਂਟ ਲਾਏ ਹੁੰਦੇ ਆ, ਉਹਨਾਂ ਨੂੰ ਉਹ ਗੁੰਮਰਾਹ ਵੀ ਕਰ ਦਿੰਦੇ ਕਈ ਵਾਰੀ ਵੀ ਅੱਜ ਲੱਗ ਜਾਣਗੇ, ਕੱਲ੍ਹ ਲੱਗ ਜਾਣਗੇ।
ਹਾਂਜੀ।
ਇਹ ਤੁਸੀਂ ਦੱਸੋ ਵੀ ਜਿਵੇਂ ਤੁਸੀਂ ਤੇ ਹੁਣ ਇਸ ਇਲਾਕੇ ਤੋਂ ਬਥੇਰੇ ਬੱਚੇ ਉਹਨਾਂ ਨੇ ਲੈ ਕੇ ਗਏ, ਵੀ ਕਿੰਨੇ ਸਮੇਂ 'ਚ ਉਹ ਜਿਹੜੇ ਲੱਗਦੇ ਆ ਡਾਕੂਮੈਂਟ, ਕਿਹੜੇ ਮਹੀਨੇ 'ਚ ਲੱਗਦੇ ਆ ਤੇ?
ਹੁਣ ਹਾਂਜੀ ਉਹਨਾਂ ਦੇ ਰਾਹੀਂ ਇਹ ਜੀ ਪੇਪਰ ਸਾਲ 'ਚ ਮੰਨ ਲਓ ਕਈ ਵਾਰ ਦੋ ਵਾਰ ਵੀ ਲੱਗ ਜਾਂਦੇ ਆ, ਕਈ ਵਾਰ ਇੱਕ ਵਾਰੀ ਵੀ ਲੱਗਦੇ, ਕੋਟੇ ਦੇ ਹਿਸਾਬ ਨਾਲ ਹੁੰਦਾ ਜੀ।
ਹੂੰ। ਹੂੰ।
ਸਰਕਾਰੀ ਕੋਟਾ ਨਿਕਲਦਾ ਵਾ, ਨਾਲ ਪ੍ਰਾਈਵੇਟ ਕੋਟਾ ਹੁੰਦਾ ਇਹਨਾਂ ਦਾ ਜਿਹੜਾ, ਠੀਕ ਹੈ, ਕੋਟੇ ਦੇ ਹਿਸਾਬ ਨਾਲ ਹੁੰਦੇ, ਜਿੰਨੇ ਉਹਨਾਂ ਨੂੰ ਮੰਨ ਲਓ ਉੱਧਰ ਦੀ ਸਰਕਾਰ ਨੂੰ ਬੰਦੇ ਚਾਹੀਦੇ ਹੁੰਦੇ ਆ, ਉਸ ਹਿਸਾਬ ਨਾਲ ਹੁੰਦਾ ਵਾ।
ਹੂੰ। ਹੂੰ।
ਫਿਰ ਇਹਨਾਂ ਦੀ ਫਰਮ ਰਾਹੀਂ ਜਿੰਨੇ ਵੀ ਬੰਦੇ ਚਾਹੀਦੇ ਹੁੰਦੇ ਉਨੇ ਫਿਰ ਬੰਦੇ ਖੜਦੇ ਆ ਜੀ। ਅਤੇ ਇੱਕ ਨੰਬਰ ਦਾ ਪ੍ਰੋਸੈਸ ਹੈ ਜੀ ਇਹਨਾਂ ਦਾ, ਕੋਈ ਇਹ ਨਹੀਂ ਗਾ ਵੀ ਦੂਜਾ ਏਜੰਟਾਂ ਵਾਂਗੂ ਲਾਰੇ ਲੱਪੇ ਲਾਈ ਜਾਣੇ ਆ ਜਾਂ ਨਹੀਂ। ਏਜੰਟ ਵਾਲਾ ਤਾਂ ਕੰਮ ਹੀ ਨਹੀਂ ਗਾ ਜੀ, ਏਜੰਟ ਵਾਲਾ ਕੰਮ ਨਹੀਂ ਹੈਗਾ ਜੀ ਇਹ ਤਾਂ।
ਹੂੰ ਹੂੰ, ਹੂੰ।
ਸਮਝੋ ਇੱਕ ਏਜੰਟ ਵਾਲਾ ਹੋਵੇ ਤਾਂ ਫਿਰ ਦਫ਼ਤਰ ਨਾ ਪਾ ਕੇ ਬੈਠੇ ਹੁੰਦੇ, ਦਫ਼ਤਰ ਦੀ ਲੋੜ ਹੀ ਨਹੀਂ ਤੇ ਘਰੇ ਬੰਦੇ ਆਉਂਦੇ ਜੀ, ਠੀਕ ਹੈ ਜੀ।
ਹਾਂ।
ਅਤੇ ਉਹ ਘੁੰਮਣ ਸਾਹਿਬ ਦਾ ਨਾਮ ਚੱਲਦਾ ਉੱਥੇ, ਗੁਰਦੇਵ ਸਿੰਘ ਘੁੰਮਣ ਦਾ ਜਿਹੜਾ ਵਾ ਨਾਮ ਹੈ, ਅਤੇ ਉੱਥੇ ਹੋਰ ਵੀ ਜਿਹੜੇ ਬੰਦੇ ਵਿਚਾਰੇ ਆਉਂਦੇ ਆ ਆਸੇ ਪਾਸੇ, ਉਹਨਾਂ ਕੋਲ ਜਦੋਂ ਕੰਮ ਨਹੀਂ ਲੱਭਦਾ ਫਿਰ ਇਹਨਾਂ ਕੋਲ ਆਉਂਦੇ, ਫਿਰ ਉਹ ਆਪਣੇ ਕੋਲ ਰੱਖਦੇ ਆ, ਆਪਣੇ ਕੋਲ ਕੰਮ ਦਿੰਦੇ ਆ।
ਹੂੰ। ਇਹ ਇਹਨਾਂ ਨੂੰ ਬਾਈ ਕਿੰਨਾ ਸਮਾਂ ਹੋ ਗਿਆ ਜਿਵੇਂ ਇਟਲੀ ਗਿਆ ਨੂੰ?
ਇਹਨਾਂ ਨੂੰ ਕਮ ਸੇ ਕਮ ਹੋ ਗਏ ਜੀ ਬਾਈ ਜੀ ਵੀਹ ਪੱਚੀ ਸਾਲ ਦੇ ਲਾਗੇ ਹੋ ਗਏ ਜੀ ਇਹਨਾਂ ਨੂੰ ਗਿਆ ਨੂੰ। ਹਾਂਜੀ,
ਜੀ ਜੀ। ਤੇ ਉੱਥੇ ਫਿਰ ਆਪਦੀ ਪ੍ਰਾਪਰਟੀ ਬਣਾ ਰੱਖੀ ਹੈ?
ਆਪਦੀ ਆਪਦੀ ਪ੍ਰੋਪਰਟੀ ਸਾਰਾ ਕੁਝ
ਤੇ ਜਿਹੜੇ ਵੀ ਮੁੰਡ- ਮੁੰਡੇ ਨੂੰ ਇੱਥੋਂ ਲਿਜਾਂਦੇ, ਉਹ ਆਪਦੇ ਫਿਰ ਖੇਤ ਦੇ ਵਿੱਚ ਉੱਥੇ ਕੰਮ ਕਰਦੇ ਆ?
ਆਪ ਦੇ ਕੋਲ ਰੱਖਦੇ ਜੀ ਉੱਥੇ, ਵਧੀਆ ਵਧੀਆ ਰਹਿਣ ਸਹਿਣ ਰਹਿਣ ਸਹਿਣ ਖਾਣਾ ਦਾਣਾ।
ਤੇ ਖਾਣਾ ਦਾਣਾ ਮਤਲਬ ਹਾਂ ਅੱਛਾ।
ਇੱਥੋਂ ਮੁੰਡਿਆਂ ਦੇ ਫੋਨ ਆਉਂਦੇ ਆ, ਉਹਦੇ ਸਾਨੂੰ ਜਾਪਦਾ ਵੀ ਮੰਨ ਲਓ ਅਸੀਂ ਇੱਥੇ ਆਪਣੇ ਘਰੇ ਬੈਠੇ ਆ ਕਿ ਮੰਨ ਲਓ ਪਾਸੇ ਬੈਠੇ ਆ।
ਹੂੰ ਹੂੰ
ਠੀਕ ਹੈ ਜੀ। ਹੁਣ ਵੀ ਰਾਤ ਵੀ ਮੇਰੇ ਭਰਾ ਨਾਲ ਗੱਲ ਹੋਈ ਆ ਸਮਾਂ, ਉਹਦਾ ਵੀ ਵਧੀਆ ਘਰ ਦਾ ਮਾਹੌਲ ਆ। ਤੇ ਮੰਨ ਲਓ ਜਿਹੜਾ ਮਸੇਰ ਪਹਿਲਾਂ ਮੈਂ ਉਹ ਭੇਜਿਆ ਸੀ, ਉਹਨੂੰ ਸਾਲ ਹੋ ਗਿਆ ਜੀ।
ਹੂੰ ਹੂੰ
ਠੀਕ ਹੈ ਜੀ। ਤੇ ਉਹ ਵੀ ਗੁਰਦੇਵ ਸਿੰਘ ਘੁੰਮਣ ਦੀ ਬਦੌਲਤ ਹੀ ਉੱਥੇ ਪਹੁੰਚਿਆ ਜੀ।
ਹੂੰ
ਤੇ ਉਹ ਬ- ਕੋਈ ਉਹਨਾਂ ਨੂੰ ਮਹਿਸੂਸ ਹੀ ਨਹੀਂ ਹੁੰਦਾ ਜੀ ਮੰਨ ਲਓ ਅਸੀਂ ਘਰੇ ਆ।
ਇਹ ਕੱਲਾ ਇਹ ਕੱਲਾ ਬਾਈ ਜਿਹੜਾ ਹੈ, ਇਹ ਜਿਸ ਤਰ੍ਹਾਂ ਇਟਲੀ ਵਸਨੀਕ ਉੱਥੋਂ ਦਾ ਹੋ ਗਿਆ, ਵੀ ਉੱਥੋਂ ਦੇ ਹੀ ਲਵਾਉਂਦਾ ਨਾ ਇਕੱਲੇ ਹੀ, ਵੀ ਹੋਰ ਕਿਤੋਂ ਦੇ ਨਹੀਂਗੇ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ,
ਕਈ ਵਾਰੀ ਆਪਾਂ ਕਹਿ ਦਿੰਦੇ ਵੀ ਉੱਥੇ ਵੀ ਲਵਾ ਦਾਂਗੇ ਜੀ, ਆ ਜਾਓ ਜੀ, ਫਲਾਨਾ ਢਿਮਕੜਾ।
ਨਹੀਂ ਨਹੀਂ, ਹੋਰ ਹੋਰ ਵੀ ਹੈਗਾ ਇਹਨਾਂ ਦਾ ਪ੍ਰੋਸੈਸ ਹੈਗਾ, ਬਾਕੀ ਜਿਹੜਾ ਆਪਦੀ ਫਰਮ ਤਾਂ ਇਹਨਾਂ ਦੀ ਇਟਲੀ ਦੀ ਹੈਗੀ ਆ।
ਆ ਮਤਲਬ ਮੇਨ ਜ਼ਿਆਦਾ ਜਿਹੜਾ ਇਟਲੀ ਖੜਦੇ ਆ।
ਜ਼ਿਆਦਾ, ਹਾਂ, ਜ਼ਿਆਦਾ ਇਟਲੀ ਦਾ ਕਰਦੇ ਜੀ।
ਜੀ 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 ਜੀ।
ਹਾਂਜੀ ਹਾਂਜੀ, ਇਟਲੀ ਦਾ ਜ-
ਅੱਛਾ, ਕੀ ਉਹ ਮਤਲਬ ਜਿਹੜੀ ਇਹਦੀ ਅਹ, ਜਿਹੜੀ ਉਹ ਰਜਿਸਟਰਡ ਆ ਉੱਥੇ ਆਪਣੀ ਫਰਮ ਹੈ ਜਿਹੜੀ ਘੁੰਮਣ ਘੁੰਮਣ ਐਗਰੀਕਲਚਰ, ਇਹ ਨੈਟ ਤੇ ਵੀ ਚੜਿਆ ਉਹਨਾਂ ਨੂੰ, ਵੀ ਜਿਵੇਂ ਕਿਸੇ ਨੇ ਕੋਈ ਚੈੱਕ ਕਰਨਾ ਹੋਵੇ ਨਿਕਲ ਜਾਂਦੀ ਹੈ?
ਹਾਂਜੀ, ਘੁੰਮਣ। ਹਾਂਜੀ ਹਾਂਜੀ, ਐਗਰੀਕਲਚਰ। ਹਾਂਜੀ ਹਾਂਜੀ, ਘੁੰਮਣ। ਹਾਂਜੀ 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 ਹਾਂਜੀ।
ਜੀ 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 ਜੀ।
ਹਾਂ, ਇੱਕ ਜੱਟ ਘੁੰਮਣ ਦੇ ਨਾਂ ਤੇ ਉਹਨਾਂ ਦੀ ਮੰਨ ਲਓ ਹੈਗੀ ਆ, ਤੇ ਉਹਦੇ ਨਾਂ ਤੇ ਵੀ ਹੈਗੀ।
ਹਾਂ। ਹੂੰ
ਵਰੋਨਾ ਦੇ ਵਿੱਚ ਇਹਨਾਂ ਦਾ ਜਿਹੜਾ ਰੈਜੀਡੈਂਟ ਹੈ।
ਤੇ ਹੂੰ
ਹਾਂਜੀ, ਵਰੋਨਾ ਦੇ ਵਿੱਚ।
ਤੇ ਬਾਈ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਸ਼ੁਰੂ ਤੋਂ ਜਿਵੇਂ ਕਈ ਵਾਰੀ ਹੁੰਦਾ ਨਾ ਯਾਰ, ਗਰੀਬ ਪਰਿਵਾਰ ਹੁੰਦੇ ਆ, ਜਿਸ ਤਰ੍ਹਾਂ ਉਹਨਾਂ ਜਾਣਾ ਹੋਵੇ ਤੇ ਉਹ ਤੁਹਾਡੇ ਨਾਲ ਸੰਪਰਕ ਵੀ ਉਹਨਾਂ ਕਰਨਾ, ਆਪਣਾ ਫੋਨ ਨੰਬਰ ਵੀ ਦੱਸੋ ਦਰਸ਼ਕਾਂ ਨੂੰ।
ਹਾਂਜੀ। ਹੂੰ। ਨਹੀਂ, ਮੰਨ ਲਓ ਐਵੇਂ ਹੈ ਜੀ, ਮਤਲਬ ਕੁਛ ਤੇ ਚਲੋ ਹੁੰਦਾ ਸਾਡੇ ਨਾਲ ਤਾਂ ਮੰਨ ਲਓ ਕਾਫੀ ਚਿਰ ਤੋਂ ਜੁੜੇ ਹੋਏ ਨੇ, ਹਨਾ ਜੀ, ਤੇ ਤਾਂ ਕਰਕੇ ਆਪਣੇ ਜਿਹੜੇ ਸੰਪਰਕ ਦੇ ਵਿੱਚ ਦੋ ਚਾਰ ਬੰਦੇ ਸੀ, ਉਹਨਾਂ ਦੀ ਹਨਾ ਕਰਵਾਈ ਇਹਨਾਂ ਨੂੰ ਮੈਂ ਭੇਜ ਕੇ ਹੈਲਪ ਕਰਵਾਈ ਆ।
ਹੂੰ ਹੈਲਪ ਕਰੋਗੇ। ਹੂੰ
ਤੇ ਮੰਨ ਲਓ ਇਹ ਹੁੰਦਾ ਵੀ ਕਿ ਜਿਹੜੇ ਬੰਦੇ ਜਾ ਸਕਦੇ ਆ ਹਨਾ, ਤੁਹਾਨੂੰ ਵੀ ਪਤਾ ਵੀ ਉੱਥੇ ਪੈਸਾ ਬਹੁਤ ਲੱਗਦਾ ਹਨਾ ਪਹੁੰਚਣ ਤੇ, ਤੇ ਬੜਾ ਉਹ ਹੁੰਦਾ ਵਾ।
ਬਿਲਕੁਲ।
ਤੇ ਜਿੰਨੀ ਕੀ ਹਾਂਜੀ ਜਿੰਨੀ ਕਿ ਸਾਡੇ ਕੋਲ ਹੁੰਦੀ ਹੈਲਪ, ਬਾਕੀ ਹੈ ਕਿ ਘੁੰਮਣ ਸਾਹਿਬ ਕਰਦੇ ਬਹੁਤ ਜ਼ਿਆਦੀ।
ਤੇ ਤੇ ਬਾਈ ਜੀ, ਨਹੀਂ ਬਾਈ ਜੀ, ਕਈ ਵਾਰੀ ਹੁੰਦਾ ਵੀ ਜਿਵੇਂ ਅਹ, ਇੱਕਦਮ ਇੰਨੇ ਪੈਸੇ ਇਕੱਠੇ ਨਹੀਂ ਹੁੰਦੇ ਬੰਦੇ ਕੋਲੋਂ, ਤੇ ਉਹਦੇ ਵਾਸਤੇ ਫਿਰ ਜਿਵੇਂ ਹੁਣ ਦਸ ਦਸ ਲੱਖ ਜਾਂ ਅੱਠ ਅੱਠ ਲੱਖ ਤੇ ਕਿਸੇ ਗਰੀਬ ਕੋਲ ਹੁੰਦਾ ਨਹੀਂ ਗਾ, ਹਨਾ, ਤੇ ਉਹਦੇ ਵਾਸਤੇ ਫਿਰ ਕਿਸ ਤਰ੍ਹਾਂ ਆਪਾਂ ਮਤਲਬ?
ਹਾਂਜੀ ਹਾਂਜੀ ਹਾਂਜੀ। ਉਹ ਐਵੇਂ ਜੀ ਪ੍ਰਸਾਦ ਕਈ ਵਾਰ ਹੁੰਦਾ ਜਿਹਦੇ ਕੋਲ ਨਹੀਂ ਹੁੰਦਾ, ਉੱਥੇ ਜਾ ਕੇ ਫਿਰ ਅਗਲੇ ਨੂੰ ਕਹਿ ਦਈਦਾ ਵਾ।
ਜੀ ਜੀ।
ਭਾਜੀ ਨੂੰ ਮੈਂ ਜਿੱਦਾਂ ਕਹੀਦਾ ਵਾ, ਉਹ ਮੰਨ ਲਓ ਕਿ ਕਰ ਦਿੰਦੇ ਆ ਆਪਣਾ। ਹਾਂਜੀ, ਤੇ ਬਾਕੀ ਹਾਂ ਹਾਂਜੀ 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 ਹਾਂਜੀ, ਕਰਦੇ ਹੈਲਪ ਜਿੰਨੀ ਵੀ ਹੁੰਦੀ ਬਹੁਤ।
ਮ- ਮ- ਮਤਲਬ ਅੱਧ ਪਚੱਧ ਤੇ ਹੋ ਹੋਣਾ ਕਰਨਾ ਹੀ ਕਰਨਾ ਹੀ ਪੈਂਦਾ। ਹਾਂ, ਮਤਲਬ ਵੀ ਹਾਂ।
ਬਾਕੀ ਉਹ ਇੱਥੇ ਵੀ ਮੰਨ ਲਓ ਇਹ ਨਹੀਂ ਹੈਗਾ ਵੀ ਉੱ- ਉੱਥੇ ਤੇ ਲੰਗਰਾਂ ਦੇ ਵੀ ਕਰਦੇ ਆ, ਮੰਨ ਲਓ ਹੋਰ ਵੀ ਕਰਦੇ ਆ, ਇੱਥੇ ਵੀ ਮੁ- ਬੱਚਿਆਂ ਦੀ ਆ ਸਾਡੇ ਵਾਸਤੇ ਮੇਰੇ ਕੋਲ ਹੈਲਪ ਭੇਜਦੇ।
ਮ- ਮਤਲਬ ਵੀ ਮਤਲਬ ਪੈਸੇ ਡੁੱਬਣ ਦਾ ਕੋਈ ਖਤਰਾ ਨਹੀਂ ਗਾ।
ਨਾ ਜੀ ਨਾ ਜੀ, ਪੈਸੇ ਡੁੱਬਣ ਦਾ ਤਾਂ ਇੱਕ ਪਰਸੈਂਟ ਵੀ ਖਤਰਾ ਨਹੀਂ ਹੈ ਜੀ।
ਹਾਂ ਜੀ ਜੀ ਜੀ।
ਪੈਸੇ ਇੱਕ ਨੰਬਰ ਦਾ ਸਿਸਟਮ ਹੈ ਜੀ ਸਾਰਾ। ਠੀਕ ਹੈ।
ਇਹ ਬਾਈ ਦਾ ਨਾਂ ਕੀ ਦੱਸਿਆ ਸੀ? ਗੁਰਦੇਵ ਅ, ਘੁੰਮਣ।
ਗੁਰਦੇਵ ਸਿੰਘ ਘੁੰਮਣ ਹੈ ਜੀ। ਤੇ ਬਾਕੀ ਲੀਗਲ ਪ੍ਰੋਸੈਸ ਦੇ ਨਾਲ ਇਹ ਕੰਮ ਹੁੰਦਾ ਜੀ ਸਾਰਾ, ਤੇ ਬਹੁਤ ਜਲਦੀ ਕੰਮ ਕਰਵਾਉਂਦੇ ਹੋ।
ਹੂੰ।
ਠੀਕ ਹੈ। ਆਮ ਜਿਹੜੇ ਜਿਹੜੇ ਹੁਣ ਪੈਸੇ ਮੰਨ ਲਓ ਕਿ ਕਹੇ ਦਿੰਦੇ ਅਸੀਂ ਇੰਨੇ ਲੈਣੇ ਉਹਨੇ, ਬਾਕੀ ਉਹ ਲਟਕਾਈ ਰੱਖਦੇ ਆ। ਇਹਨਾਂ ਦਾ ਕੰਮ ਲਟਕਾਉਣਾ ਨਹੀਂ ਹੁੰਦਾ ਜੀ।
ਜੀ
ਇਹਨਾਂ ਦਾ ਕੰਮ ਹੁੰਦਾ ਵੀ ਜੈਸ ਜਾਂ ਨੋ, ਕੰਮ ਅਗਲੇ ਦਾ ਜੇ ਹੁੰਦਾ ਤਾਂ ਕਰਵਾ ਕੇ ਦਿੰਦੇ ਆ।
ਜੀ।
ਠੀਕ ਹੈ ਜੀ। ਤੇ ਇਹਨਾਂ ਦਾ ਕੰਮ ਲਟਕਾਉਣਾ, ਇਹਨਾਂ ਦੇ ਬਹੁਤ ਬੰਦੇ ਆਏ, ਸਾਡਾ ਤਾਂ ਘੱਟੋ ਘੱਟ ਜੀ ਕਾਫੀ ਅੱਧਾ ਪਿੰਡ ਚੱਲ ਗਿਆ ਉੱਥੇ। ਠੀਕ ਹੈ ਜੀ। ਬੜੇ ਬੰਦਿਆਂ ਨੂੰ ਰੋਜ਼ਗਾਰ ਦਿੱਤਾ ਇਹਨਾਂ ਨੇ।
ਨਹੀਂ ਅੱਛਾ ਅੱਛਾ ਸੁਖਦੇਵ ਜੀ, ਕਈ ਵਾਰੀ ਹੁੰਦਾ ਨਾ ਵੀ ਕਈਆਂ ਦੇਸ਼ਾਂ 'ਚ ਹੁੰਦਾ ਵੀ ਜਿਵੇਂ ਮਤਲਬ ਆਪਾਂ ਨੂੰ ਪ੍ਰਾਪਰਟੀ ਸ਼ੋਅ ਕਰਨੀ ਪੈਂਦੀ ਆ ਜਾਂ ਕਿਸ ਤਰ੍ਹਾਂ ਵੀ ਉਹ ਉਹ ਕੁਛ ਨਹੀਂ ਕਰਨਾ ਪੈਂਦਾ?
ਹਾਂਜੀ। ਨਹੀਂ ਜੀ, ਉਹ ਕੁਛ ਇਕੱਲਾ ਸਿਰਫ ਇਹਦੇ ਵਿੱਚ ਪਾਸਪੋਰਟ ਦੇਣਾ ਹੁੰਦਾ ਜੀ।
ਅੱਛਾ, ਪਾਸਪੋਰਟ ਹੀ ਆ।
ਹਾਂ, ਇਹਦੇ ਵਿੱਚ ਬੰਦਾ ਅਨਪੜ੍ਹ ਵੀ ਹੋਵੇ।
ਅੱਛਾ ਚਾਹੇ ਅੱਛਾ, ਮਤਲਬ ਜਿਵੇਂ ਕਲੀਅਰ ਚਿੱਟਾ ਵੀ ਹੋਵੇ, ਕਿਤੇ ਦੇਸ਼ ਗਿਆ ਵਾ ਨਾ ਹੋਵੇ ਤਾਂ ਵੀ ਮਤਲਬ।
ਨਾ ਜੀ ਨਾ, ਹਾਂਜੀ ਹਾਂਜੀ ਹਾਂਜੀ।
ਜੀ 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 ਜੀ
ਬਾਕੀ ਇਹ ਹੈ ਕਿ ਚਲੋ ਕਰਨਾ ਵਾਹਿਗੁਰੂ ਨੇ ਆ, ਠੀਕ ਹੈ ਜੀ, ਤੇ ਵਾਹਿਗੁਰੂ ਨੇ ਕਰਨਾ ਹੁੰਦਾ ਜੀ।
ਹਵੇ ਜੀ।
ਇਹਦੇ ਵਿੱਚ ਪ- ਪੇਪਰ ਲੱਗਦੇ ਜੀ, ਤੇ ਇਹਨਾਂ ਵੱਲੋਂ ਜਿਹੜੀ ਆ ਉਹਨਾਂ ਵੱਲੋਂ ਕੋਈ ਢਿੱਲ ਨਹੀਂ ਹੁੰਦੀ।
ਜੀ ਜੀ ਜੀ
ਇਹਨਾਂ ਵੱਲੋਂ ਤੇ ਜਿਹੜਾ ਲੀਗਲ ਪ੍ਰੋਸੈਸ ਹੁੰਦਾ, ਜੋ ਜਿੰਨੀ ਹੈਲਪ ਹੋ ਸਕਦੀ ਬੰਦੇ ਦੀ ਓਨੀ ਕਰਦੇ ਉੱਥੇ ਜਾ ਕੇ।
ਜੀ।
ਇਹ ਨਹੀਂ ਹੈਗਾ ਕਿ ਏਜੰਟਾਂ ਵਾਂਗੂ ਇੱਥੋਂ ਵੱਲੋਂ ਚੜ੍ਹਾਤਾ ਤੇ ਉੱਥੇ ਪਹੁੰਚ ਗਏ ਤੇ ਬਾਅਦ 'ਚ ਕਿਸੇ ਨੇ ਪੁੱਛਣਾ ਨਹੀਂ ਗਾ।
ਅੱਛਾ, ਦਰਸ਼ਕਾਂ ਨੂੰ ਫੋਨ ਨੰਬਰ ਵੀ ਦੱਸੋ ਆਪਦਾ।
ਆਪਣਾ ਮੇਰਾ ਜੀ ਫੋਨ ਨੰਬਰ ਸੱਤਰ ਪੰਜ ਸੌ ਪੈਂਹਠ ਸੱਤ ਨੌਂ ਦੋ ਤੀਹ, ਸੱਤਰ ਪੰਜ ਪੈਂਹਠ ਸੱਤ ਨੌਂ ਦੋ ਤੀਹ।
ਜੀ ਜੀ, ਫੇਰ ਦੱਸੋ ਇੱਕ ਨੰਬਰ, ਆਪਦਾ ਐਡਰੈਸ ਵੀ ਦੱਸ ਦਿਓ ਸਾਰਾ।
ਹਾਂਜੀ, ਪਿੰਡ ਸੰਤ ਨਗਰ ਹੈ ਜੀ, ਨਾਮ ਸੁਖਦੇਵ ਸਿੰਘ ਸੰਧੂ ਹੈ ਜੀ। ਤੇ ਘੁੰਮਣ ਸਾਹਿਬ ਜਿਹੜੇ ਆਪਣੇ ਵੱਡੇ ਭਰਾ ਜੀ, ਤੇ ਉਹਨਾਂ ਦੀ ਜਿਹੜੀ ਆਪਣੀ ਜੋ ਵੀ ਦੇਖ ਰੇਖ ਹੈ ਸਾਰੇ ਕਿ ਆਪਣੇ ਮੰਨ ਲਓ ਹਿਸਾਬ ਨਾਲ ਹੁੰਦੀ ਆ, ਤੇ ਭਾਜੀ ਹੁਣਾਂ ਕੋਲ ਜਿਵੇਂ ਮੰਨ ਲਓ ਆਪ ਸਾਨੂੰ ਕਹਿੰਦੇ ਆ ਉਸੇ ਹਿਸਾਬ ਨਾਲ ਅਸੀਂ ਮੰਨ ਲਓ ਕਰਦੇ ਆ। ਬਾਕੀ ਗੁਰਦੇਵ ਸਿੰਘ ਘੁੰਮਣ ਜਿਹੜੇ ਆ ਬਹੁਤ ਵਧੀਆ ਬੰਦੇ ਆ। ਮੈਂ ਨਾ ਜੀ ਸਾਡਾ ਤਾਂ ਜਿਹਨੂੰ ਕਹਿ ਸਕਦੇ ਵੀ ਅਸੀਂ ਅੱਜ ਤੱਕ ਸੋਚਿਆ ਨਹੀਂ ਸੀ, ਸੋਚਿਆ ਨਹੀਂ ਸੀ ਅਸੀਂ ਕਿ ਮੰਨ ਲਓ ਸਾਡੇ ਬੰਦੇ ਵੀ ਜਾਣਗੇ ਉੱਥੇ।
ਜੀ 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 ਜੀ
ਹਾਂਜੀ, ਇਹ ਤਾਂ ਗੁਰਦੇਵ ਸਿੰਘ ਘੁੰਮਣ ਦੀ ਬਦੌਲਤ ਹੈ ਜੀ, ਉਹਨਾਂ ਦਾ ਧੰਨਵਾਦ ਕਰਦੇ ਆ।
ਜੀ ਜੀ ਬਹੁਤ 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 ਧੰਨਵਾਦ ਜੀ ਤੁਹਾਡਾ।
ਉਹ ਪਹਿਲਾਂ ਵਾਹਿਗੁਰੂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਉਹਨਾਂ ਦੇ ਉਹ ਅੰਦਰ ਹੋ ਕੇ ਵਸੇ ਆ, ਜਿਨ੍ਹਾਂ ਨੇ ਸਾਡੀ ਮੰਨ ਲਓ ਏਡੀ ਵੱਡੀ ਹੈਲਪ ਕੀਤੀ ਆ, ਜਿਹੜੇ ਸਾਡੇ ਦੋ ਬੰਦੇ ਤਿੰਨ ਲੈ ਕੇ ਗਏ ਆ। ਪਹਿਲਾਂ ਵੀ ਇੱਕ ਮਸੇਰ ਮੇਰਾ ਜਿਹੜਾ ਉੱਥੋਂ ਹਰੀਪੁਰੇ ਤੋਂ ਆ, ਉਹ ਲੈ ਕੇ ਗਏ ਆ, ਠੀਕ ਹੈ ਜੀ। ਤੇ ਹੁਣ ਮੇਰੇ ਦੋ, ਇੱਕ ਭਤੀਜਾ ਇੱਕ ਮੇਰਾ ਭਰਾ ਲੈ ਕੇ ਗਏ ਗੁਰਦੇਵ ਸਿੰਘ ਜੀ ਘੁੰਮਣ। ਹਾਂਜੀ
ਦਰਸ਼ਕੋ, ਇਹ ਸੀ ਸਾਡੇ ਨਾਲ ਸੁਖਦੇਵ ਸਿੰਘ ਸੰਧੂ ਜੋ ਘੁੰਮਣ ਜਿਹੜੇ ਬ੍ਰਦਰਸ ਹੈ ਸਮਝ ਲਓ, ਇਹ ਘੁੰਮਣ ਫੈਮਿਲੀ ਜਿਹੜੀ ਆ ਇਟਲੀ ਦੇ ਵਿੱਚ ਰਹਿੰਦੇ ਆ। ਉਹ ਉਹ ਪਿੰਡ ਸੰਤ ਨਗਰ ਤੋਂ, ਉੱਥੇ ਵੀ ਉਹਨਾਂ ਨੂੰ ਬਾਈ ਸਾਲ ਹੋ ਗਏ ਇੱਥੋਂ ਗਿਆ ਨੂੰ। ਤਾਂ ਉਹ ਜਿਹੜੇ ਆ ਬੰਦਿਆਂ ਨੂੰ ਉੱਥੇ ਖੜਦੇ ਆ ਆਪਦੇ ਫਾਰਮ ਦੇ ਵਿੱਚ, ਤੇ ਉੱਥੇ ਮਤਲਬ ਵਰਕ ਇੱਥੋਂ ਵੀਜ਼ਾ ਲੱਗ ਕੇ ਜਾਂਦਾ, ਤਾਂ ਉੱਥੇ ਉਹ ਕੰਮ ਵੀ ਦਿੰਦੇ ਆ ਤੇ ਨਾਲ ਪੱਕਿਆਂ ਵੀ ਕਰਾਉਂਦੇ ਆ ਉਹ। ਤਾਂ ਇਹ ਜਿਹੜੀ ਜਾਣਕਾਰੀ ਸੁਖਦੇਵ ਸਿੰਘ ਸੰਧੂ, ਤੁਸੀਂ ਆਪਣੀ ਜਾਂਚ ਪਰਖ ਕੇ ਪੂਰਾ ਇਸ ਬਾਈ ਨਾਲ ਗੱਲ ਕਰ ਸਕਦੇ ਹੋ, ਕਿਉਂਕਿ ਅਸੀਂ ਤਾਂ ਇਹਨਾਂ ਦਾ ਅੱਜ ਗੱਲਬਾਤ ਕੀਤੀ ਹੈ। ਤੁਸੀਂ ਵੀ ਆਪਣੇ ਨਾਲ ਇਹਨਾਂ ਨਾਲ ਗੱਲਬਾਤ ਜੋ ਵੀ ਕੋਈ ਪੁੱਛਣਾ ਹੋਇਆ, ਜਿਹੜੇ ਉਹ ਚਾਹਵਾਨ ਹੋਏ ਵੀ ਸਾਨੂੰ ਮਤਲਬ ਇਹਨਾਂ ਕੋਲ ਕੋਈ ਵੀ ਜਾਣਕਾਰੀ ਲੈਣੀ ਹੋ, ਕਿਉਂਕਿ ਵੇਖੋ ਜਿੰਨਾ ਵਿਦੇਸ਼ ਜਾਣਾ ਉਹ ਨਿੱਕੀ ਨਿੱਕੀ ਚੀਜ਼ ਦਾ ਆਪਦਾ ਧਿਆਨ ਵੀ ਰੱਖਣ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਬਾਈ ਨਾਲ ਇਹਨਾਂ ਆਪਦਾ ਫੋਨ ਨੰਬਰ ਵੀ ਦਿੱਤਾ। ਤਾਂ ਇਸ ਜਿਹੜੇ ਭਰਾ ਜਿਹੜੇ ਇਟਲੀ ਜਾਣਾ ਚਾਹੁੰਦੇ, ਸਿਰਫ ਇਟਲੀ ਵਾਸਤੇ ਆ ਇਹ, ਹੋਰ ਕਿਸੇ ਦੇਸ਼ ਨਹੀਂ ਗਾ ਵੀ ਅਸੀਂ ਜਿਸ ਤਰ੍ਹਾਂ ਵੀ ਇਹਨਾਂ ਬਾਈਆਂ ਨੇ ਨਿਚੋੜ ਕੱਢ ਦਿੱਤਾ ਵੀ ਕੋਈ ਠੱਗੀਬਾਜ਼ੀ ਵਾਲਾ ਕੰਮ ਨਹੀਂ ਗਾ। ਤਾਂ ਬਾਈ ਜੀ ਇੱਕ ਹੋਰ ਦੱਸੋ ਵੀ ਜਿਹੜਾ ਜਿਵੇਂ ਪੈਸੇ ਵਗੈਰਾ ਹੁੰਦੇ ਉਹ ਵੀਜ਼ਾ ਲੱਗਣ ਤੋਂ ਬਾਅਦ
ਹਾਂਜੀ, ਮੈਂ ਇਹਦੇ ਜਿਹੜਾ ਫੀਸ ਹੁੰਦੀ ਥੋੜ੍ਹੀ ਬਹੁਤ ਹੁਣ ਪ੍ਰੋਸੈਸ ਫੀਸ ਹੁੰਦੀ ਉਹ ਲਈਦਾ।
ਪ੍ਰੋਸੈਸ ਫੀਸ ਹੋ ਗਈ, ਕੁਝ ਪ੍ਰਸ਼ਾਸਨ ਫੀਸ ਹੋ ਗਈ, ਤੇ ਉਸ ਤੋਂ ਬਾਅਦ ਵੀਜ਼ਾ ਆਉਣ ਤੋਂ ਬਾਅਦ ਜਿਹੜੇ ਮਤਲਬ ਬਾਕੀ ਦਾ ਹਨਾ।
ਹਾਂਜੀ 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 ਵੀ ਜੀ, ਹਾਂਜੀ ਹਾਂਜੀ, ਬਾਕੀ ਵੀ ਜੀ।
ਤੇ ਕਈ ਵਾਰੀ ਉਹ ਜਿਹੜਾ ਆਪਾਂ ਅੱਗੇ ਗੱਲਬਾਤ ਦੀ ਬਿਠਾ ਤਾਂ ਕਰਨਾ ਪੈਂਦਾ ਬਾਈ ਦੇ ਨਾਲ ਵੀ ਸੰਪਰਕ ਜਦੋਂ ਹੋ ਜਾਊਗਾ ਉਧਰੋਂ ਜੈਸ ਹੋ ਜਾਊਗਾ ਵੀ ਚਲੋ ਕੋਈ ਗੱਲ ਨਹੀਂ, ਇੰਨੇ ਕੁ ਬੰਦੇ ਆਪਾਂ ਨੂੰ ਚਾਹੀਦੇ ਹਨਾ।
ਹਾਂਜੀ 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 ਹਾਂਜੀ।
ਤੇ ਇਸ ਕਰਕੇ ਬਾਈ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਓ। ਤਾਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਬੰਦੇ ਇੱਕੋ ਜਿਹੇ ਹੁੰਦੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਤੇ ਬਾ
ਆਪਦੀ ਪੂਰੀ ਜਾਂਚ ਕਰਕੇ ਫਿਰ ਆਪਦਾ ਪਾਸਪੋਰਟ ਦਿਓ ਤੇ ਫਿਰ ਉਧਰੋਂ ਵੀਜ਼ਾ ਲਵਾਇਓ, ਹਨਾ ਵੀ ਸਾਹਿਬ ਦਾ।
ਹਾਂਜੀ, ਨਹੀਂ ਨਹੀਂ, ਬਾਕੀ ਗੁਰਦੇਵ ਸਿੰਘ ਘੁੰਮਣ ਦਾ ਨਾਮ ਪੁੱਛ ਲਿਓ ਜਿਹਨੂੰ ਮਰਜ਼ੀ, ਇਟਲੀ ਦੇ ਵਿੱਚ ਵੀ ਪੂਰਾ ਨਾਮ ਉਹਨਾਂ ਦਾ ਚੱਲਦਾ ਵਾ ਗੁਰਦੇਵ ਸਿੰਘ ਘੁੰਮਣ ਦਾ।
ਹਾਂ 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 ਤੇ ਹਾਂ
ਤੇ ਪਿੰਡਾਂ ਦੇ ਵਿੱਚੋਂ ਇੱਥੋਂ ਜਿੰਨੇ ਵੀ ਸੱਜਣ ਮਿੱਤਰ ਜਾਂ ਹੋਰ ਵੀ ਸੀ ਜਿਹੜੇ ਆਸੇ ਪਾਸੇ, ਬਹੁਤ ਕਾਫੀ ਮੁੰਡੇ ਉਹਨਾਂ ਦੇ ਖੜੇ ਆ ਜੀ।
ਤੇ ਹਾਂ ਤੇ ਜੇ ਜਿਹੜੇ ਬਾਈ ਉਹ ਉੱਥੇ ਗਏ ਆ, ਬਾਈ ਨੇ ਦੱਸ ਹੀ ਦਿੱਤਾ ਵੀ ਚਾਰ ਸਵੇਰੇ ਪਿੰਡਾਂ ਦੇ ਵਿੱਚੋਂ ਗਏ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸੋ, ਸਾਡਾ ਚੈਨਲ ਸਬਸਕ੍ਰਾਈਬ ਤੇ ਲਾਈਕ ਕਰਿਓ। ਇਹ ਸੀ ਸਾਡੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਪਿੰਡ ਸੰਤ ਨਗਰ ਤੋਂ, ਜਿਨ੍ਹਾਂ ਇਹ ਜਾਣਕਾਰੀ ਦਿੱਤੀ ਇਟਲੀ ਜਾਣ ਵਾਸਤੇ ਵਰਕ ਜਿਹੜਾ ਵੀਜ਼ਾ ਲੱਗ ਕੇ ਇੱਥੋਂ ਜਾਂਦਾ। ਜਦੋਂ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਪ੍ਰਸ਼ਾਸਨ ਫੀਸ ਜਿਹੜੀ ਕੋਈ ਇਹਨਾਂ ਦੀ ਲੱਗਦੀ ਉਹ ਪਹਿਲਾਂ ਦੇਣੀ ਪੈਂਦੀ ਆ। ਉਸ ਤੋਂ ਬਾਅਦ ਆਪਦਾ ਨਿਚੋੜ ਬਾਈ ਜੀ ਕੱਢ ਕੇ ਸਾਰੀ ਜਾਂਚ ਕਰਕੇ ਫਿਰ ਤੁਸੀਂ ਆਪਦਾ ਜਾ ਸਕਦੇ। ਇਹ ਨਾ ਕਿਉਂ ਵੀ ਕੋਈ ਸਾਡੇ ਨਾਲ ਧੋਖਾਧੜੀ ਆ, ਕੋਈ ਚੈਨਲ ਵਾਲਿਆਂ ਨੇ ਸਾਨੂੰ ਉਲਝਣ 'ਚ ਰੱਖਿਆ।
ਹਾਂਜੀ
ਇਹ ਤੁਹਾਡਾ ਆਪਣਾ ਸਤਸੰਗ, ਜਿਹੜਾ ਕੋਈ ਉਤਸੁਕ ਜਾਣ ਵਾਲਾ ਹੋਵੇ, ਕੋਈ ਠੱਗੀਬਾਜ਼ੀ ਵਾਲਾ ਕੰਮ ਨਹੀਂਗਾ ਵੀ ਤੁਸੀਂ ਕਹੋ ਕਿਤੇ ਵੀ ਆਪਦੀ ਚੈਨਲ ਕਰਕੇ ਜਾਂ ਕਿਸ ਤਰ੍ਹਾਂ ਵੀ ਆ।
ਹਾਂਜੀ
ਇਹ ਸਾਡੇ ਮਿੱਤਰ ਆ, ਇਹਨਾਂ ਨੇ ਅੱਜ ਜਾਣਕਾਰੀ ਦਿੱਤੀ ਆ। ਤੇ ਜੋ ਕਿਸਾਨ ਭਰਾ ਪਿੰਡ ਸੰਤ ਨਗਰ ਤੋਂ ਆਪਦੇ ਫਾਰਮ ਉੱਥੇ ਬਣਾ ਰੱਖੇ ਇਟਲੀ ਦੇ ਵਿੱਚ, ਉੱਥੇ ਹੀ ਬੰਦਿਆਂ ਨੂੰ ਖੜਦੇ ਆ ਤੇ ਖੇਤੀ ਦਾ ਕੰਮ ਆ ਸਾਰਾ ਉਹਨਾਂ ਦਾ। ਤੇ ਜਿਹੜੇ ਭਰਾ ਖੇਤੀ ਦੇ ਵਿੱਚ ਕੰਮ ਕਰ ਮਤਲਬ ਕਰ ਸਕਦੇ ਉੱਥੇ, ਕਈ ਵਾਰੀ ਹੁੰਦਾ ਨਾ ਵੀ ਇੱਥੋਂ ਬੰਦਾ ਚੱਲ ਜਾਂਦਾ, ਉੱਥੇ ਉਹ ਕੰਮ ਕਰਕੇ ਰਾਜੀ ਨਾ ਹੋਵੇ ਤੇ ਬਾਅਦ ਦੇ ਵਿੱਚ ਉਹ ਕਵੇ ਹਨਾ ਵੀ ਮੈਨੂੰ ਇੱਕ ਮਿੰਟ ਜੀ, ਵੀ ਮੇਰਾ ਜੀਅ ਨਹੀਂ ਲੱਗਦਾ, ਉੱਥੋਂ ਭੱਜਣ ਨੂੰ ਕਰੇ।
ਹਾਂਜੀ ਹਾਂਜੀ ਨਹੀਂ ਨਹੀਂ
ਤਾਂ ਤੁਸੀਂ ਵੇਖ ਹੀ ਚੁੱਕੇ ਵੀ ਪੰਜਾਬ ਦੇ ਵਿੱਚ ਅੱਗੇ ਹਾਲਾਤ ਕਿਵੇਂ ਦੇ ਬਣੇ ਹੋਏ ਆ ਹਨਾ ਸੰਧੂ ਸਾਹਿਬ।
ਹਾਂਜੀ ਹਾਂਜੀ
ਤੇ ਜਿਹੜਾ ਭਰਾ ਉੱਥੇ ਮਨ ਲਾਉਣਾ ਚਾਹੁੰਦਾ ਵੀ ਜਿਹਨੇ ਕੰਮ ਕਰਨ ਵਾਸਤੇ ਜਾਣਾ ਹੈ, ਸਟੱਡੀ ਵੀਜ਼ਾ ਨਹੀਂ ਗਾ ਇਹ, ਇਹ ਸਿਰਫ ਕੰਮ ਕਰਨ ਵਾਸਤੇ ਜਾਣਾ ਜਿਹਨੇ ਇਟਲੀ, ਉਹ ਜਿਸ ਤਰ੍ਹਾਂ ਗੁਰਦੇਵ ਗੁਰਦੇਵ ਸਿੰਘ ਨਾ ਗੁਰਦੇਵ ਜੀ ਘੁੰਮਣ, ਜਿਨ੍ਹਾਂ ਨੇ ਆਪਦੇ ਫਾਰਮ ਬਣਾ ਰੱਖੇ ਆ, ਉਹਨਾਂ ਦੀ ਜਾਣਕਾਰੀ ਦਿੱਤੀ ਆ।
ਗੁਰਦੇਵ ਸਿੰਘ ਘੁੰਮਣ, ਹਾਂਜੀ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਮੇਰੇ ਨਾਲ ਕੈਮਰਾਮੈਨ ਰਣਜੀਤ ਸਿੰਘ ਜੀ ਨਾਲ ਮੈਂ ਬੀ ਐਸ ਆਦੀਵਾਲ, ਬੀ ਨਿਊਜ਼ ਦੇ ਨਾਲ ਮੇਰੇ ਨਾਲ ਕੈਮਰਾਮੈਨ ਰਣਜੀਤ ਸਿੰਘ ਜੀ ਰਾਣਾ।